ਵਧੀਆ ਹੋਊਗੇ। ਤੇ ਮੈਂ ਤੁਹਾਡਾ ਆਪਣਾ ਹਰਪਾਲ Great Telecast ਚੈਨਲ ਤੋਂ, ਤੇ ਅੱਜ ਆਇਆ ਬਾਬਾ ਜੀ ਦੀ ਨਗਰੀ ਦਿਓੜ ਸਿੱਧ ਗੁਫਾ ਤੇ, ਤੇ ਇੱਥੇ ਦਰਸ਼ਨ ਹੋਏ ਆ ਸਾਡੇ ਵੱਡੇ ਭਾਜੀ ਸੁੱਖਾ ਭਾਜੀ। ਭਾਜੀ ਜੈ ਬਾਬਾ ਜੀ ਦੀ।
ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।
ਤੇ ਜਲਦੀ ਇੱਕ ਬਹੁਤ ਹੀ ਪਿਆਰੇ ਭਜਨ ਦੇ ਨਾਲ ਭਗਤਾਂ ਦੇ ਰੂਬਰੂ ਭਾਜੀ ਕਰੋ ਸੰਗਤਾਂ ਨਾਲ ਦੋ ਕੁ ਬੋਲ,
ਹਾਂਜੀ, ਜੈ ਬਾਬਾ ਜੀ ਦੀ ਸਾਰਿਆਂ ਨੂੰ ਜੀ। ਤੋ ਅੱਜ ਅਸੀਂ ਬਾਬਾ ਜੀ ਦੀ ਗੁਫਾ ਤੇ ਆਏ ਹੋਏ ਹਾਂ ਤੇ ਇੱਕ ਸ਼ੂਟ ਕਰਕੇ ਹਟਿਆ ਨਵਾਂ ਭਜਨ ਤੇ
ਇੱਕ ਸੀਕ੍ਰੇਟ ਨਾ
ਹਾਂਜੀ, ਪਿਰਤੀ ਸਿਲੋ ਜੀ ਨਾਲ ਇੱਕ ਅਸੀਂ ਰਲ ਕੇ ਇੱਕ ਭਜਨ ਕੀਤਾ ਹੈ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਬਾਬਾ ਜੀ ਦੇ ਨਾਂ ਦੇ ਉੱਤੇ ਪਖੰਡ ਹੋ ਰਿਹਾ। ਬਾਬਾ ਜੀ ਦੇ ਨਾਂ ਦੇ ਉੱਤੇ ਬਹੁਤ ਸਾਰਾ ਲੋਕਾਂ ਨੇ ਬਾਬਾ ਜੀ ਨੂੰ ਬਦਨਾਮ ਕਰਕੇ ਔਰ ਉਹਨਾਂ ਦੇ ਨਾਂ ਦੇ ਉੱਤੇ ਬਹੁਤ ਸਾਰਾ ਲੋਕਾਂ ਨੇ, ਚਲੋ ਆਪਾਂ ਬਾਕੀ ਸਾਰਿਆਂ ਨੂੰ ਪਤਾ ਹੀ ਕਿ ਅੱਜ ਕੱਲ੍ਹ ਭਾਜੀ ਕੀ ਹੋ ਰਿਹਾ ਦੁਨੀਆ ਦੇ ਵਿੱਚ, ਹੈ ਨਾ। ਤੇ ਆਪਾਂ ਕੋਸ਼ਿਸ਼ ਕੀਤੀ ਹੈ ਕਿ ਆਪਾਂ ਜਿਹੜਾ ਪਖੰਡ ਜਿਹੜਾ ਨਾ ਉਹ ਤੋਂ ਦੂਰ ਰਹਿ ਕੇ ਬਾਬਾ ਜੀ ਦੇ ਚਰਨਾਂ ਨਾਲ ਜੁੜੋ, ਕਿਉਂਕਿ ਇਹੀ ਦਰਬਾਰ ਬਾਬਾ ਜੀ ਦਾ ਆ, ਸੱਚਾ ਦਰਬਾਰ ਇਹੀ ਹੈ।
ਬਾਬਾ ਜੀ ਨਾਲ ਜੋੜਨ ਦੀ।
ਚਲੋ ਮੰਦਿਰ ਬਾਬਾ ਜੀ ਦੇ ਹਰ ਥਾਂ ਤਾਂ ਬਣੇ ਹੋਏ, ਪਰ ਜਿੱਥੇ ਉਹ ਪਖੰਡ ਚੱਲ ਰਿਹਾ, ਉਹ ਬਾਬਾ ਜੀ ਦੇ ਨਾਂ ਦੇ ਉੱਤੇ ਬਹੁਤ ਕੁਝ ਹੋ ਰਿਹਾ, ਆਪਾਂ ਉਸ ਚੀਜ਼ ਦੇ ਬਿਲਕੁਲ ਖਿਲਾਫ ਹਾਂ ਜੀ।
ਦੋ ਨਿੰਬੂ ਪਾਣੀ ਦੀ ਬਣਵਾ ਦੀ।
ਤੇ ਲੋਕ ਸਾਨੂੰ ਵੀ ਕਹਿੰਦੇ ਸੁੱਖਾ ਰਾਮ ਸਰੋਆ ਜੀ ਤੁਸੀਂ ਇਸ 'ਚ ਆਵਾਜ਼ ਉਠਾਓ, ਇਸ ਚੀਜ਼ ਦੇ ਖਿਲਾਫ ਆਵਾਜ਼ ਉਠਾਓ, ਜਿਹੜੇ ਬਾਬਾ ਜੀ ਦੇ ਭਗਤ ਬਾਣੇ ਦੇ ਵਿੱਚ ਤੇ ਗਲਤ ਲੋਕਾਂ ਨੂੰ ਰਾਹ ਦਿੰਦੇ ਨੇ ਤੇ ਉਹਨਾਂ ਤੋਂ ਬਚਣਾ ਚਾਹੀਦਾ। ਮੇਰੀ ਤਾਂ ਇਹੀ ਬੇਨਤੀ ਹੈ ਕਿ ਬਾਬਾ ਜੀ ਦੇ ਲੜ ਲੱਗੋ ਔਰ ਬਾਬਾ ਜੀ ਦੇ ਨਾਲ ਸਿੱਧੀ ਡਾਇਰੈਕਟ ਤਾਰ ਜੋੜੋ।
ਆਏ ਹਾਏ ਹਾਏ,
ਹਾਂਜੀ, ਤੇ ਤਾਰ ਇੱਥੇ ਜੁੜਦੀ ਹੈ ਤੇ ਲਾਈਟ ਇੱਥੇ ਹੋਣੀ ਆ, ਹੋਰ ਪਾਸੇ ਲਾਈਟ ਕਿਤੇ ਨਹੀਂ। ਜਦੋਂ ਚਿਰ ਕਰੰਟ ਕਰੰਟ ਨਹੀਂ ਆਉਂਦਾ, ਕਰੰਟ ਇੱਥੋਂ ਮਿਲਣਾ।
ਕੋਈ ਕਿਆ ਦੋ ਬੋਲ, ਦੋ ਲਾਈਨਾਂ ਕੋਈ ਵੀ ਜਿਹੜੇ ਬਹੁਤ ਕਰੀਬੀ ਆ ਦਿਲ ਦੇ, ਉਹਦਾ ਨਾਲ ਸਾਰਾ ਕੁਝ ਕਰੀਬੀ ਹੁੰਦਾ ਆਪਣੇ, ਪਰ ਦੋ ਲਾਈਨਾਂ ਕੁਝ। ਪਹਿਲੀ ਵਾਰੀ Great Telecast ਚੈਨਲ ਤੇ ਸੁੱਖੇ ਭਾਜੀ ਨਾਲ ਲਾਈਵ ਆਪਾਂ। ਭਾਜੀ
ਕਿਹੜੀ ਗਾਵਾਂ ਹੁਣ?
ਕੋਈ ਵੀ ਕੋਈ ਵੀ ਅਸੀਂ ਛੋਟੇ ਹੁੰਦੇ ਇੱਕੋ ਹੀ ਸੁਣਿਆ ਸੀ ਜਦੋਂ ਤੁਹਾਡੇ ਫੈਨ ਹੋਏ ਸੀ, ਪੌਣਾ ਹਾਰੀ ਉੱਡ ਗਿਆ ਮੋਰ ਬਣ ਕੇ।
ਹਾਂ ਹਾਂ ਹਾਂ, ਮੋਰ ਬਣ ਕੇ ਉਹ ਪੌਣਾ ਹਾਰੀ ਜੋਗੀ ਮੇਰੇ ਨਾਲ ਨਾਲ ਰਹਿੰਦੇ ਨੇ, ਉਹ ਕੱਲੀ ਕੱਲੀ ਸੁਣੇ ਮੈਨੂੰ ਉਹ ਜਿਹੜੀ ਗੱਲ ਕਹਿੰਦੇ ਨੇ। ਹਾਏ ਪੌਣਾ ਹਾਰੀ ਜੋਗੀ ਮੇਰੇ ਨਾਲ ਨਾਲ ਰਹਿੰਦੇ ਨੇ।
ਆਏ ਹਾਏ, ਜੈ ਬਾਬਾ। ਠੀਕ ਆ ਭਾਜੀ, thank you.
ਅੱਛਾ, thank you, thank you ਭਾਜੀ।
Okay okay ਭਾਜੀ, ਜੈ ਬਾਬਾ ਜੀ ਦੀ। ਤੇ ਨਾਲ ਸਾਡੇ ਸ਼ਿਵ ਭਾਜੀ, ਜੈ ਬਾਬਾ ਜੀ ਦੀ।
ਜੈ ਬਾਬੇ ਦੀ ਭਾਜੀ।
ਔਰ ਬਹੁਤ ਹੀ ਪਿਆਰਾ ਭਜਨ ਔਰ ਬਹੁਤ ਹੀ ਪਿਆਰਾ ਸ਼ੂਟ ਮੁਕੰਮਲ ਹੋ ਗਿਆ ਆ ਔਰ ਜਲਦੀ ਦੇਖਣ ਨੂੰ ਮਿਲੂਗਾ।
Great Telecast ਚੈਨਲ ਤੇ।
ਉਹ ਕੀ ਬਾਤ ਹੈ। ਤੇ ਜੈ ਬਾਬਾ ਜੀ।
ਜੈ ਬਾਬੇ ਦੀ।
ਤੇ ਸਾਡੇ ਪਿਰਥੀ ਬਾਈ, ਪਿਰਥੀ ਬਾਈ ਜੈ ਬਾਬਾ ਜੀ ਦੀ।
ਜੈ ਬਾਬਾ ਜੀ ਦੀ, ਜੈ ਬਾਬਾ ਜੀ। ਕੀ ਹਾਲ ਚਾਲ ਆ? ਠੀਕ ਠਾਕ ਬਾਬਿਓ?
ਬਹੁਤ ਵਧੀਆ, ਕਿਰਪਾ ਕਿਰਪਾ ਪਾਉਣਾ।
ਬਾਬਾ ਜੀ ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਭਗਤਾਂ ਨੂੰ ਦਾਸ ਪਿਰਤੀ ਸਿਲੋਂ ਵੱਲੋਂ ਜੈ ਬਾਬਾ ਜੀ ਦੀ।
ਜੈ ਬਾਬਾ।
ਔਰ ਬਾਬਾ ਜੀ ਦੇ ਦਰਬਾਰ ਤੇ ਪਹੁੰਚੇ ਹੋਏ ਆ। ਇੱਧਰ ਨੂੰ ਆ ਜਾਓ, ਮਾੜੀ ਸ਼ੈਡੋ ਪੈਂਦੀ ਆ, ਇੱਥੇ ਰੱਖ ਬਈ ਕੰਮ ਮਾੜਾ ਜਿਹਾ।
ਇੱਥੇ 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 ਠੀਕ ਆ, ਬਾਹਰਲੇ ਪਾਸੇ ਨੂੰ ਆਉਂਦੇ ਆ।
ਇੱਥੇ ਵੀ ਸ਼ੈਡੋ ਠੀਕ ਨਹੀਂ ਹੋਈ, ਇਹ ਬਾਹਰ ਆ ਗਿਆ। ਮੈਂ ਖੜਾ, ਮੈਂ ਠੰਡਾ ਲੈ ਆਉਣ ਦੇ ਮਾੜਾ ਨਾਲ।
ਠੰਡੇ ਬਿਨਾਂ ਕਾਹਦੇ ਆ?
ਠੰਡੇ ਬਿਨਾਂ ਕਰਦੇ ਆ।
ਇਹ ਇੱਥੇ ਕਿ ਠੀਕ ਆ।
ਹੁਣ ਠੀਕ ਆ। ਇਹ
ਲਓ ਜੀ, ਆ ਬਾਬਾ ਜੀ ਦੀ ਕਿਰਪਾ ਦੇ ਨਾਲ ਨਵਾਂ ਭਜਨ ਅੱਜ ਸ਼ੂਟ ਹੋ ਗਿਆ ਜੀ, ਬਹੁਤ ਜਲਦੀ ਸੰਗਤਾਂ ਦੀ ਕਚਹਿਰੀ 'ਚ ਹਾਜ਼ਰ ਕਰਾਂਗੇ। ਸੋ ਮੈਂ ਹਰਪਾਲ ਭਾਜੀ, ਆ ਦੇਖੋ, ਇਹ ਉੱਨੀ ਸੌ ਪਚਾਨਵੇਂ ਦੇ ਚੱਲਦੇ ਨੇ, ਬਾਨਵੇਂ ਦੇ ਜਦ ਹੀ ਸੁਰਤ ਸੰਭਾਲੀਏ, ਚੱਲਦੇ ਤਾਂ ਉਦੋਂ ਪਹਿਲਾਂ ਦੇ ਹੋਣੇ ਆ।
ਇਹ ਕੀ ਬਾਤ
ਇਹਨੂੰ ਕਹਿੰਦੇ ਆ ਗੋਲੀ ਵਾਲਾ ਬੱਤਾ।
ਬਤਾ।
ਜਦੋਂ ਆਹ ਗੋਲੀ ਨਿਕਲ ਜਾਂਦੀ ਹੈ ਇਹ ਚੋਂ, ਉਦੋਂ ਬਾਅਦ ਫਿਰ ਫਾਇਰ ਹੋ ਜਾਂਦਾ, ਫਿਰ ਇਹ ਅੰਦਰ ਜਾਂਦਾ ਤੇ ਨਜ਼ਾਰੇ ਦਿੰਦਾ ਪੂਰੇ। ਬਾਬਾ ਜੀ ਕਿਰਪਾ ਕਰਨ ਸਾਰਿਆਂ ਦੇ ਉੱਤੇ। ਨਵਾਂ ਭਜਨ ਬਹੁਤ ਜਲਦੀ ਸੰਗਤਾਂ ਦੇ ਰੂਬਰੂ ਹੋਵਾਂ ਲੈ ਕੇ। ਔਰ ਇੱਕ ਗੱਲ ਹੋਰ ਕਹਿਣੀ ਆ, ਸੰਗਤਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਬਈ, ਜਿਹੜੇ ਫਰੌਡੀਏ ਬੰਦੇ ਆ ਨਾ, ਜਿਹੜੇ ਫਰੌਡ ਕਰਦੇ ਆ, ਜਿਹੜੇ ਬਾਬੇ ਦੇ ਨਾਮ ਤੇ ਪੈਸਾ ਲੁੱਟਦੇ ਆ, ਜਿਹੜੇ ਬਾਬੇ ਦੇ ਨਾਮ ਤੇ ਝੂਠ ਬੋਲਦੇ ਆ, ਉਹਨਾਂ ਤੋਂ ਬਚ ਕੇ ਰਿਹਾ ਕਰੋ, ਜ਼ਰੂਰ ਬਚ ਕੇ ਰਹੋ, ਕਿਉਂਕਿ ਬਈ ਅਸੀਂ ਤਾਂ ਕਈ ਵਾਰ ਧੋਖਾ ਖਾ ਲਿਆ, ਹੁਣ ਨਹੀਂ ਖਾਣਾ, ਕਿਉਂਕਿ ਮਿਸ਼ਰੀ ਤੇ ਫਟਕੜੀ ਦਾ ਰੰਗ ਇੱਕੋ ਜਿਹਾ ਹੀ ਹੁੰਦਾ। ਜਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ।
ਤੇ ਇੱਕ ਹੋਰ ਛੋਟਾ ਜਿਹਾ ਸਰਪ੍ਰਾਈਜ਼ ਜਿਹੜਾ ਜਨਵਰੀ ਫਸਟ ਵੀਕ ਕੇ ਲੈ ਕੇ ਆ ਰਹੇ ਆ ਬਾਈ ਔਰ ਹਰਪਾਲ ਔਰ ਮੇਰਾ ਭਤੀਜਾ ਅੰਸ਼।
ਔਰ ਹਾਂ, ਹਰਪਾਲ ਬਾਈ ਦੇ ਨਾਲ, ਹਰਪਾਲ ਬਾਈ ਦੇ ਨਾਲ surprise ਆ ਤੇ ਜਨਵਰੀ ਦੇ ਵਿੱਚ ਪੇਸ਼ ਕਰਾਂਗੇ।
ਔਰ ਉਹ surprise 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 surprise
ਬਹੁਤ blast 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 ਹੋਊਗਾ।
blast, big blast, big blast.
ਔਰ ਉਦੋਂ ਪਹਿਲਾਂ ਭਜਨ ਆ ਜਾਣਾ ਜਿਹਦੇ 'ਚ ਹਰਪਾਲ ਬਾਈ ਨੇ ਭੰਗੜਾ ਪਾਇਆ ਔਰ ਮੇਰੇ ਨਾਲ ਸੁੱਖਾ ਰਾਮ ਸਰੋਆ ਜੀ ਔਰ ਸਾਡਾ ਮੁੰਡਾ, ਇਹਨੇ ਵੀ ਭਜਨ ਭਤੀਜੇ ਨੇ ਸਾਡੇ ਨੇ ਪਾਇਆ, ਹਰਪਾਲ ਬਾਈ ਹੋ ਗਿਆ, ਔਰ ਸਾਰੇ ਜਿੰਨੇ ਬਾਬਾ ਜੀ ਦੇ ਭਗਤ ਨੇ ਅੱਜ ਗੁਫਾ ਤੇ ਆਏ ਹੋਏ ਆ।
Ansh ਲਈ ਵਾਲੇ
ਬਾਈ ਕੈਮਰਾ ਮਾੜਾ ਜਿਹਾ ਉਧਰ ਮਾਰ ਦਿਓ। ਇਹ ਉਹ ਸਾਹਮਣੇ ਬਾਬਾ ਮੇਰਾ ਬੈਠਾ ਉਸ ਪਹਾੜੀ ਤੇ, ਹੋ ਪਰਬਤ ਦੀ ਚੋਟੀ ਤੇ ਮੇਰੇ ਸਿੰਘੀਆਂ ਵਾਲੇ ਦਾ ਵਾਸਾ, ਹੋ ਪਰਬਤ ਦੀ ਚੋਟੀ ਤੇ ਸਿੰਘੀਆਂ ਵਾਲੇ ਦਾ ਵਾਸਾ। ਆ ਜਾਓ ਵੀ ਠੰਡੇ ਪਲਾਈਏ, ਜਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ।
ਜਕਾਰਾ ਬਹੁਤ ਸਾਚੇ ਦਰਬਾਰ ਕੀ ਜੈ। ਇੱਕ ਗੱਲ ਹੋਰ, ਸਾਰੇ ਜਣੇ ਪੁੱਛਦੇ ਸੀ ਬਾਈ ਇੱਕ ਅਧੂਰੀ ਗੱਲ ਕਰ ਗਿਆ ਸੀ ਬਈ ਦਿਲਜੀਤ ਕਿਹੜਾ, ਤੇ ਬਾਈ ਦੇ ਮੂੰਹੋਂ ਅੱਜ ਬਾਬਾ ਜੀ ਦੀ ਗੁਫਾ ਤੇ ਪੁੱਛਦੇ ਬਾਈ
ਹਾਂਜੀ ਬਾਈ, ਦਲਜੀਤ ਵਨ ਐਂਡ ਓਨਲੀ, ਇੱਕੋ ਹੀ ਦਲਜੀਤ ਆ। ਉਦਾਂ ਤਾਂ ਚਲੋ ਮਾਵਾਂ ਆਪਣੇ ਪੁੱਤਾਂ ਦਾ ਨਾਮ ਰੱਖਦੀਆਂ ਨੇ, ਬਹੁਤ ਹੋਣੇ ਨੇ, ਪਰ ਮੈਂ ਜਿਹੜੀ ਗੱਲ ਕਰਦਾ ਉਹ ਦਿਲਜੀਤ ਦੋਸਾਂਝ ਦੀ ਕਰਦਾ। ਔਰ ਜਿਹੜਾ ਮੇਰਾ ਗਾਣਾ ਸੀ ਬਾਈ ਨੇ ਗਾਇਆ ਸੀ, ਪਹਿਲਾਂ ਬੋਲੀ ਦਾ ਨਹੀਂ ਫੇਰ ਪਿੱਛੇ ਹਟੀ ਦਾ ਨਹੀਂ ਜਦੋਂ ਪੰਗਾ ਪੈ ਜਵੇ, ਆਓ ਮਾੜਾ ਪਿਰਤੀ ਨੂੰ ਕਿਹਨਾਂ ਨੇ ਤਕਾ ਲਿਆ ਨੀ, ਕਿਨੇ ਸ਼ੇਰ ਦੇ ਪੰਜੇ ਨੂੰ ਹੱਥ ਪਾ ਲਿਆ, ਉਹਨੂੰ ਕੱਢ ਕੇ ਪਤਾਲ ਵਿੱਚੋਂ ਠੋਕੀਏ ਜੋ ਸਾਡੇ ਨਾਲ ਖੈ
ਨੂੰ ਹੱਥ ਪਾ ਲਿਆ।
ਪੈ ਜਵੇ,
ਜਵੇ। ਪਹਿਲਾਂ ਬੋਲੀ ਦਾ ਨਹੀਂ ਫੇਰ ਪਿੱਛੇ ਹਟੀ ਦਾ ਨਹੀਂ ਜਦੋਂ ਪੰਗਾ ਪੈ ਜਵੇ, ਨਹੀਂ ਜਦੋਂ ਪੰਗਾ, ਜਦੋਂ ਪੰਗਾ ਨਹੀਂ ਜਦੋਂ ਪੰਗਾ ਪੈ ਜਵੇ।
ਪੈ ਜਵੇ, ਪੈ ਜਵੇ, ਪੈ ਜਵੇ।
ਚਲੋ ਜੀ, ਮਿਲਦੇ ਆ ਜੀ ਇੱਕ ਨਵੇਂ ਲਾਈਵ ਦੇ ਵਿੱਚ।